ਜਿੱਦਾਂ ਮਾਨ ਸਾਹਿਬ ਕਈ ਵਾਰ ਕਹਿੰਦੇ ਨੇ ਕਿ ਬੂਹੇ ਬੰਦ ਕਰ ਲੈਣੇ ਇਹਨਾਂ ਨੂੰ ਲੋਕਾਂ ਨੇ ਵੇਖਿਓ ਉਹ ਥੋੜੇ ਦਿਨ ਪਹਿਲਾਂ ਗੱਲ ਕੀਤੀ ਉਹ ਹੁਣੇ ਮਝੀਠੇ ਹਲਕੇ ਦੇ ਵਿੱਚ ਸਾਬਤ ਹੋ ਗਈ। ਚਰਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਨੂੰ ਟਿਕਟ ਦਿੱਤੀ ਟਿਕਟੋ ਵੀ ਨਹੀਂ ਵਿਚਾਰੇ ਲੈ ਕੇ ਖੁਸ਼। ਉਹਨਾਂ ਨੂੰ ਦਬਾਇਆ ਗਿਆ ਉਹਨਾਂ ਨੂੰ ਪ੍ਰੈਸ਼ਰਾਈਜ਼ ਕੀਤਾ ਗਿਆ ਕਿ ਤੁਹਾਨੂੰ ਨੌਕਰੀਆਂ ਤੋਂ ਖੜ੍ਹ ਦਿੱਤਾ ਜਾਊਗਾ। 2007 ਤੋਂ ਲੈ ਕੇ 17 ਤੱਕ ਦੀ ਜਿਹੜੀ ਲੁੱਟਖਸਟ ਹੋਈ ਫੇਰ ਬਣ ਗਏ ਜੀ ਬਾਦਲ ਫਾਰਮ ਫੇਰ ਬਣ ਗਏ ਜੀ ਸੁਖ ਵਿਲਾਸ ਫੇਰ ਬਣ ਗਿਆ ਚੰਡੀਗੜ੍ਹ ਚਾਰ ਚਾਰ ਪੰਜ ਪੰਜ ਲਿਫਟ ਵਾਲੀਆਂ ਕੋਠੀਆਂ ਫੇਰ ਬਣ ਗਿਆ ਗੜਗਾਓਂ ਕੋਠੀਆਂ ਤੇ ਇਹ ਮੈਨੂੰ ਕਹਿੰਦੇ ਜੀ ਸਕੂਟਰ ਤੇ ਆ ਭਰਾਵਾ ਅਸੀਂ ਤੇ ਅੱਜ ਵੀ ਸਕੂਟਰ ਤੇ ਹੀ ਆ ਕਿਸੇ ਦੀ ਇੰਨੀ ਹਿੰਮਤ ਨਹੀਂ ਮੈਂ ਕੋਈ ਚਿੱਟੇ ਕਾਲੇ ਦਾ ਕੰਮ ਨਹੀਂ ਕਰਦਾ ਕਿ ਮੈਨੂੰ ਗਨਮੈਨ ਫੜਨਗੇ ਗਨਮੈਨ ਉਹਨਾਂ ਨੂੰ ਹੀ ਫੜਨਗੇ ਜਿਹੜੇ ਕੋਈ ਚਿੱਟੇ ਕਾਲੇ ਦਾ ਕੰਮ ਕਰਦੇ ਆ ਇਹਨਾਂ ਦੇ ਸ਼੍ਰੀ ਕਾਲ ਤਖਸਾਲ ਸਾਬ ਤੇ ਵੀ ਆਪ ਦਾ ਜਿਹੜਾ ਵਾ ਉਹ ਕਬਜ਼ਾ ਜਮਾਇਆ ਹੋਇਆ ਔਰ ਮੈਂ ਸਮਝਦਾ ਉਹ ਦਿਨ ਦੂਰ ਨਹੀਂ ਕਿ ਇਹ ਵੀ ਦਿਨ ਜਿਹੜਾ ਜਲਦੀ ਆਊਗਾ ਔਰ ਸ਼੍ਰੀ ਕਾਲ ਤਖਤ ਸਾਹਿਬ ਵੀ ਇਹਨਾਂ ਤੋਂ ਆਜ਼ਾਦ ਹੋਊਗਾ ਸ਼ਰੌਨੀ ਗੁਰਦਾਰਾ ਪ੍ਰਬੰਧਕ ਵੀ ਪ੍ਰਬੰਧਕ ਕਮੇਟੀ ਵੀ ਇਹਨਾਂ ਕੋਈ ਆਜ਼ਾਦ ਹੋਊਗੀ ਇਹ ਸਭ ਤੋਂ ਵੱਡੀ ਗੱਲ ਇਹਨਾਂ ਨੂੰ ਪੁੱਛੋ ਤੁਸੀਂ 328 ਰੁਪਿਆਂ ਤੇ ਕਿੱਥੇ ਲੈ ਕੇ ਦਿੱਤਾ ਕਿ ਇਹਨਾਂ ਮਲਾਜ਼ਮਾਂ ਤੇ ਜਿਹੜਾ ਪਰਚਾ ਦਰਜ ਹੋਣਾ ਇਹਨਾਂ ਨੂੰ ਪੁੱਛੋ ਤਾਂ ਸਹੀ ਜਿਹੜੇ ਆਪਣੇ ਆਪ ਨੂੰ ਪੰਥਕ ਖਵਾਉਣ ਵਾਲੇ ਆ ਦੇਖੋ ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਦਾ ਮੇਨ ਮਕਸਦ ਆ ਉਹ ਇਹ ਆ ਕਿ ਕੱਲ ਸਰਦਾਰ ਸੁਖਵੀਰ ਸਿੰਘ ਬਾਦਲ ਮਜੀਠਾ ਹਲਕੇ ਦੇ ਵਿੱਚ ਆਏ ਔਰ ਜਿਹੜੀ ਉਹਨਾਂ ਦੀ ਆਦਤ ਆ ਜਿਹੜੀ ਮੈਂ ਸਮਝਦਾ ਕਿ ਇੱਕ ਘਟੀਆ ਆਦਤ ਆ ਜਿਹੜੀ ਅੱਜ ਕੱਲ ਚੰਗੇ ਇਨਸਾਨਾਂ ਨੂੰ ਉਹ ਗੱਲ ਜਿਹੜੀ ਪਸੰਦ ਨਹੀਂ ਜਿਹੜੀ ਉਹਨਾਂ ਦੀ ਲੈਂਗੁਏਜ ਆ ਜਿਹੜੀ ਮਾੜੀ ਬੋਲੀ ਆ ਉਹ ਬੋਲੀ ਆ ਆਪਦੀ ਉਹ ਕੱਲ ਉੱਥੇ ਵਰਤ ਕੇ ਗਏ ਮੈਂ ਇਹ ਗੱਲ ਕਹਿਣੀ ਚਾਹਣਾ ਕਿ ਉਹ ਜਿਸ ਮਕਸਦ ਵਾਸਤੇ ਆਏ ਸੀ ਚਾਹੇ ਤੋ ਉਸ ਮੁੱਦੇ ਤੇ ਗੱਲ ਕਰਦੇ ਕਿ ਜਿਸ ਤਰ੍ਹਾਂ ਉਥੋਂ ਦੇ ਐਮ ਐਲ ਏ ਸਾਹਿਬ ਜਿਹੜੇ ਗਨੀਵ ਕੌਰ ਜੀ ਨੇ ਉਹ ਕਹਿੰਦੇ ਆ ਕਿ ਇੱਥੇ ਜੀ ਧੱਕਾ ਬੜਾਇਆ ਤੇ ਇੱਥੇ ਸੁਖਬੀਰ ਬਾਦਲ ਆਊਗਾ ਜੀ ਪਹਿਲੀ ਤੇ ਗੱਲ ਮੈਂ ਉਹਨਾਂ ਨੂੰ ਪੁੱਛਣਾ ਚਾਹਣਾ ਕਿ ਕਿਹੜਾ ਧੱਕਾ ਹੋਇਆ ਮੈਨੂੰ ਦੱਸਣ ਕੋਈ ਕਿਸੇ ਦਾ ਉਥੇ ਕੋਈ ਕਾਗਜ਼ ਰੱਦ ਕੀਤਾ ਗਿਆ ਜਿਨੇ ਉਹਨਾਂ ਦੇ ਬਲਾਕ ਸੰਮਤੀਸ ਦੇ ਜਾਂ ਜ਼ਿਲ੍ਹਾ ਪ੍ਰੀਸ਼ਦ ਦੇ ਬੰਦੇ ਨੇ ਉਹ ਸਾਰੇ ਉਥੇ ਇਲੈਕਸ਼ਨ ਲੜ ਰਹੇ ਨੇ ਉਸੇ ਬੰਦੇ ਨੇ ਉਥੇ ਕੋਈ ਵੀ ਕਾਗਜ਼ ਜਿਹੜਾ ਨਹੀਂ ਰੱਦ ਕੀਤਾ ਰਹੀ ਗੱਲ ਮੈਂ ਇਹਨਾਂ ਨੂੰ ਇਹ ਦੱਸਣੀ ਚਾਹੁੰਨਾ ਕਿ ਐਸਐਲ ਦੇ ਵਿੱਚ ਇਹਨਾਂ ਨੂੰ ਐਡ ਕੀ ਉਥੇ ਉਮੀਦਵਾਰ ਹੀ ਨਹੀਂ ਲੱਭੇ ਮੈਂ ਕੱਲ ਇੱਕ ਮੀਡੀਆ ਵੀਡੀਓ ਦੇ ਵਿੱਚ ਵੀ ਇਹ ਗੱਲ ਕਹੀ ਸੀ ਕਿ ਚਲੋ ਆਓ ਜਿਹੜੇ ਕਹੋਗੇ ਗੁਰੂ ਘਰ ਆਪਾਂ ਚੱਲਦੇ ਆ ਤੁਸੀਂ ਮੈਨੂੰ ਜਾ ਕੇ ਦੱਸੋ ਕਿ ਚਵਿੰਡਾ ਦੇ ਵੀ ਜਿਹੜਾ ਸਰਕਲ ਆ ਤੁਹਾਡੇ ਕੋਲ ਉਥੇ ਕੋਈ ਉਮੀਦਵਾਰ ਹੈਗਾ ਦੱਸੋ ਇਹਨਾਂ ਨੂੰ ਪੁੱਛਿਓ ਕਿਤੇ ਹੋਰ ਵੀ ਕਈ ਅਨੇਕਾਂ ਜਿਹੜੇ ਸਰਕਲ ਆ ਉਥੇ ਇਨਾਂ ਕੋਲ ਕੋਈ ਉਮੀਦਵਾਰ ਨਹੀਂ ਸੀ ਔਰ ਜਿੰਨੇ ਕਿ ਇਹਨਾਂ ਦੇ ਹੈਗੇ ਸੀ ਉਹ ਇਹਨਾਂ ਦੇ ਲੜ ਰਹੇ ਆ ਔਰ ਜਿਹੜੇ ਹੈਗੇ ਨੇ ਉਹ ਸ਼ਰੋਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਨੇ ਇਹਨਾਂ ਨੂੰ ਢੱਡੇ ਜੋਂ ਤੋਂ ਕੋਈ ਬੰਦਾ ਨਹੀਂ ਲੱਭਾ ਉਥੋਂ ਸਰੂਪ ਸਿੰਘ ਜਿਹੜਾ ਸ਼ਰੋਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਦਾ ਮੁਲਾਜ਼ਮ ਆ ਉਹਨੂੰ ਬਲਾਕ ਸੰਤੀ ਜੀ ਜ਼ਬਰਦਸਤ ਦੀ ਟਿਕਟ ਦਿੱਤੀ ਗਈ ਜਿੱਦਾਂ ਮਾਨ ਸਾਹਿਬ ਕਈ ਯਾਰ ਕਹਿੰਦੇ ਨੇ ਕਿ ਬੂਹੇ ਬੰਦ ਕਰ ਲੈਣੇ ਇਹਨਾਂ ਨੂੰ ਲੋਕਾਂ ਨੇ ਵੇਖਿਓ ਉਹ ਥੋੜੇ ਦਿਨ ਪਹਿਲਾਂ ਗੱਲ ਕੀਤੀ ਉਹ ਹੁਣੇ ਮਜੀਠੀ ਹਲਕੇ ਦੇ ਵਿੱਚ ਸਾਬਤ ਹੋ ਗਈ ਔਰ ਭੋਮਾ ਜੋਂ ਉੱਥੋਂ ਇਹਨਾਂ ਨੇ ਸ਼ਰੋਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਨੂੰ ਟਿਕਟ ਦਿੱਤੀ ਟਿਕਟੋ ਵੀ ਨਹੀਂ ਵਿਚਾਰੇ ਲੈ ਕੇ ਖੁਸ਼ ਉਹਨਾਂ ਨੂੰ ਦਬਾਇਆ ਗਿਆ ਉਹਨਾਂ ਨੂੰ ਪ੍ਰੈਸ਼ਰਾਈਜ਼ ਕੀਤਾ ਗਿਆ ਕਿ ਤੁਹਾਨੂੰ ਨੌਕਰੀਆਂ ਤੋਂ ਕੱਢ ਦਿੱਤਾ ਜਾਊਗਾ ਸੋ ਇਸ ਕਰਕੇ ਉਹ ਮੁਲਾਜ਼ਮ ਵੀ ਵਿਚਾਰੇ ਮੈਂ ਵੀ ਉੱਥੇ ਰਿਹਾ ਲੌਂਗ ਟਾਈਮ ਉਹ ਮੇਰੇ ਨਾਲ ਵੀ ਸੰਪਰਕ ਦੇ ਵਿੱਚ ਆ ਉਹ ਫਿਰ ਸਾਨੂੰ ਕਹਿੰਦੇ ਆ ਕਿ ਸਾਨੂੰ ਇਹ ਪ੍ਰੈਸ਼ਰਾਈਜ਼ਰ ਬਹੁਤ ਜ਼ਿਆਦਾ ਕਰਦੇ ਆ ਤੇ ਸਾਨੂੰ ਨੌਕਰੀਆਂ ਤੋਂ ਕੱਢਣ ਦੇ ਧਮਕੀਆਂ ਦਿੰਦੇ ਆ ਤੇ ਫਿਰ ਉਹ ਬੰਦਿਆਂ ਨੇ ਵਿਚਾਰਿਆਂ ਨੇ ਇੱਕ ਐਜ਼ ਆ ਫਾਰਮੈਲਟੀ ਉੱਥੋਂ ਕਾਗਜ਼ ਭਰੇ ਆ ਮੈਂ ਸਮਝਦਾ ਕਿ ਜਿਨ੍ਹਾਂ ਦੀ ਇਹ ਅਦਕੀ ਜਿਹੜੀ ਆ ਉਥੋਂ ਅਕਾਲੀ ਦਲ ਦੀ ਜਿਹੜੀ ਆ ਬਹੁਤ ਵੱਡੀ ਹਾਰ ਮਜੀਠਾ ਹਲਕੇ ਦੇ ਵਿੱਚ ਹੋ ਰਹੀ ਸੀ ਔਰ ਉਸ ਡੁੱਬਦੀ ਬੇੜੀ ਨੂੰ ਬਚਾਉਣ ਵਾਸਤੇ ਇੱਕ ਸਰਦਾਰ ਸੁਖਵੀਰ ਸਿੰਘ ਬਾਦਲ ਜਿਹੜੇ ਉਥੇ ਪਹੁੰਚੇ ਪਰ ਮੈਂ ਉਹਨਾਂ ਨੂੰ ਇਹ ਕਹਿਣੀ ਚਾਹਣਾ ਕਹਿਣਾ ਚਾਹਣਾ ਕਿ ਜਿਹੜੀ ਤੁਹਾਡੀ ਉਥੋਂ ਦੀ ਡੁੱਬਦੀ ਬੇੜੀ ਆ ਸਰਦਾਰ ਬਾਦਲ ਜੀ ਤੁਸੀਂ ਉਹਨੂੰ ਨਹੀਂ ਬਚਾ ਸਕਦੇ ਉਹ ਡੁੱਬ ਗਈ ਆ ਮੈਂ ਇਹਨਾਂ ਨੂੰ ਇਹ ਗੱਲ ਕਰਨੀ ਚਾਹਣਾ ਕਿ ਤੁਸੀਂ ਕੱਲ ਉਥੇ ਨਿੱਜੀ ਤੌਰ ਤੇ ਮੇਰੇ ਖਿਲਾਫ ਬੋਲ ਕੇ ਗਏ ਏ ਕਹਿਣ ਮੈਨੂੰ ਕਹਿਣ ਲੱਗੇ ਕਿ ਇਹ ਸਕੂਟਰ ਤੇ ਆਇਆ ਸੀ ਤੇ ਮੈਨੂੰ ਤਾਂ ਨਹੀਂ ਪਤਾ ਪਈ ਇਹ ਸਿੱਧੇ ਝਾੜ ਚ ਜੰਮੇ ਫਿਰ ਸਾਰੀ ਦੁਨੀਆ ਧਰਤੀ ਤੋਂ ਜੰਮ ਕੇ ਹੌਲੀ ਹੌਲੀ ਅਸੀਂ ਫਿਰ ਉੱਠਣਾ ਸਿੱਖਦੇ ਆ ਫਿਰ ਅਸੀਂ ਹੌਲੀ ਹੌਲੀ ਸਕੂਟਰ ਗੱਡੀਆਂ ਬੱਸਾਂ ਵਾਲੇ ਹੋਨੇ ਆ ਫਿਰ ਅਸੀਂ ਗਾਹ ਤਰੱਕੀ ਕਰਦੇ ਆ ਤੇ ਮੈਂ ਬਦਲ ਸਾਹਿਬ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਜਦੋਂ 2004 ਦੇ ਵਿੱਚ ਇਹਨਾਂ ਨੇ ਕਰਨ ਬਰਾੜ ਦੇ ਨਾਲ ਇਲੈਕਸ਼ਨ ਲੜੀ ਸੀ ਤੇ ਵੱਡੇ ਬਾਦਲ ਸਾਹਿਬ ਨੇ ਮੈਨੂੰ ਬਾਦਲਪਿੰਡ ਸੱਦਿਆ ਤੇ ਜਿੱਥੇ ਅੱਜ ਆਪਾਂ ਪ੍ਰੈਸ ਕਾਨਫਰੰਸ ਕਰ ਰਹੇ ਏਡਾ ਕੀ ਰੂਮ ਸੀ ਇੱਕ ਪਾਸੇ ਸੋਫੇ ਲੱਗੇ ਸੀ ਇੱਕ ਬੰਨੇ ਡਾਈਨਿੰਗ ਟੇਬਲ ਲੱਗਾ ਸੀ ਤੇ ਜਿਹੜੀ ਛੱਤ ਸੀਗੀ ਛੱਤ ਤੋਂ ਏਡੇ ਏਡੇ ਖੇਪੜ ਸੀਮਿੰਟ ਦੇ ਲਹਿ ਲਹਿ ਕੇ ਥੱਲੇ ਡਿੱਗੇ ਸੀਗੇ ਮੈਂ ਤਲਵੀਰ ਸਿੰਘ ਨੇ ਆਪਦੀਆਂ ਇਨ੍ਹਾਂ ਅੱਖਾਂ ਦੇ ਨਾਲ ਵੇਖਿਆ ਤੇ ਠੀਕ ਹੈ ਭਾਈ 2007 ਤੋਂ ਲੈ ਕੇ 17 ਤੱਕ ਜਿਹੜੀ ਤੁਸੀਂ ਲੋਟਕਸੋਟ ਮਚਾਈ ਆ ਉਹ ਮੈਂ ਕੀ ਦੱਸਣਾ ਸਾਰੇ ਦੁਨੀਆ ਨੂੰ ਜਗ ਜਾ ਰ ਜਿਹਦੇ ਨਤੀਜੇ ਅੱਜ ਆ ਗਏ ਤਾਂ ਦੋ ਤਿੰਨ ਸੀਟਾਂ ਤੇ ਤੁਸੀਂ ਰਹਿ ਗਏ ਸੀ ਉਹ ਵੀ ਮੈਨੂੰ ਜਾਂਦਾ ਦੋ ਤੇ ਛੱਡ ਕੇ ਭੱਜ ਗਏ ਇਹ ਕੋਈ ਤੁਹਾਡੀ ਸਾਲੇ ਹਾਰ ਦੀ ਟਿਕਟੀ ਰਹਿ ਗਈ ਆ ਹੁਣ ਹੋਰ ਉਹ ਵੀ ਤੁਹਾਡੀ ਘਰ ਦੀ ਗੱਡੀ ਤੇ ਗੰਡਾ ਸਿੰਘ ਡਰਾਈਵਰ ਵਾਲੀ ਤੁਹਾਡੀ ਗੱਲ ਆ ਹੁਣ ਇਸ ਟਾਈਮ ਸੋ ਮੇਰੇ ਵੀਰੋ ਇਹ ਜਿਹੜੀਆਂ 2007 ਤੋਂ ਲੈ ਕੇ 17 ਤੱਕ ਦੀ ਜਿਹੜੀ ਲੁੱਟ ਘਸੁੱਟ ਹੋਈ ਫਿਰ ਬਣ ਗਏ ਜੀ ਬਾਦਲ ਫਾਰਮ ਫਿਰ ਬਣ ਗਏ ਜੀ ਸੁਖ ਵਿਲਾਸ ਫਿਰ ਬਣ ਗਿਆ ਚੰਡੀਗੜ੍ਹ ਚਾਰ ਚਾਰ ਪੰਜ ਪੰਜ ਲਿਫਟਾਂ ਵਾਲੀਆਂ ਕੋਠੀਆਂ ਫੇਰ ਬਣ ਗੀਆਂ ਗੜਗਾਉਂ ਕੋਠੀਆਂ ਤੇ ਇਹ ਮੈਨੂੰ ਕਹਿੰਦੇ ਜੀ ਸਕੂਟਰ ਤੇ ਆ ਭਰਾਵਾ ਅਸੀਂ ਤੇ ਅੱਜ ਵੀ ਸਕੂਟਰ ਤੇ ਹੀ ਆ ਅਸੀਂ ਤੇ ਜਿਹੜੀਆਂ ਸਾਡੇ ਕੋ ਗੱਡੀਆਂ ਉਹ ਵੀ ਕਿਸ਼ਤਾਂ ਦੀਆਂ ਭੰਨੇ ਤੂੰ ਚੈੱਕ ਕਰਾ ਲਾ ਤੈਨੂੰ ਮੈਂ ਦੱਸ ਦੂੰਗਾ ਕਿ ਮੈਂ ਉਹੋ ਜਿਹਾ ਬੰਦਾ ਨਹੀਂ ਜੋ ਕੁਛ ਤੁਸੀਂ ਕਰਦੇ ਰਹੇ ਮੈਂ ਤੁਹਾਡੇ ਨਾਲ ਹੀ ਰਹਿ ਜੋ ਕੁਛ ਤੁਸੀਂ ਮੈਨੂੰ ਫਿਰ ਕਰਾਇਆ ਹੋਊਗਾ ਤੁਹਾਨੂੰ ਫਿਰ ਸਾਰੇ ਸਾਹਮਣੇ ਹੀ ਨਾਲ ਉਹਨਾਂ ਵੱਲ ਗਨਮੈਨ ਦੀ ਵੀ ਕੀਤੀ ਗਈ ਉਹ ਕਹਿੰਦੇ ਕਿ ਜਿਹੜੇ ਗਨਮੈਨ ਤੁਸੀਂ ਲੈ ਕੇ ਜਾ ਰਹੇ ਹੋ ਉਹਨਾਂ ਵਾਲਾ ਸਾਹਮਣੇ ਤੁਹਾਨੂੰ ਉਹ ਫੜ ਕੇ ਲਿਆਉਣਗੇ ਮੈਂ ਉਧਰਲੇ ਪਾਸੇ ਵੀ ਆਉਣਾ ਵਾਂ ਕਿਸੇ ਦੀ ਇੰਨੀ ਹਿੰਮਤ ਨਹੀਂ ਮੈਂ ਕੋਈ ਚਿੱਟੇ ਕਾਲੇ ਦਾ ਕੰਮ ਨਹੀਂ ਕਰਦਾ ਕਿ ਮੈਨ ਜਿਹੜੇ ਕੋ ਚਿੱਟੇ ਕਾਲੇ ਦਾ ਕੰਮ ਕਰਦੇ ਆ ਮੈਂ ਬਾਦਲ ਸਾਹਿਬ ਨੂੰ ਹੋਰ ਗੱਲ ਕਹਿਣੀ ਚਾਹਣਾ ਬੜੀਆਂ ਪੁੱਠੀਆਂ ਸਿੱਧੀਆਂ ਮੇਰੇ ਖਿਲਾਫ ਉਥੇ ਕੱਲ ਗੱਲਾਂ ਕਰਕੇ ਗਏ ਹੈ ਕਹਿੰਦੇ ਇੱਕ ਕੋਈ ਕੋ ਇਹੋ ਜਿਹੀ ਵੀ ਕਰਦਾ ਹੈ ਕਿ ਮੈਨੂੰ ਖਰੇ ਫੋਨ ਕੀਤਾ ਤੇ ਵਿਖਾਇਆ ਹੈ ਵੇਖੋ ਇੱਕ ਅਮਰਧਾਰੀ ਬੰਦਾ ਹੋ ਕੇ ਏਡਾ ਵੱਡਾ ਝੂਠ ਬੋਲੇ ਮੈਂ ਸਮਝਦਾ ਕਿ ਇਹੋ ਜਿਹੇ ਬੰਦੇ ਨੂੰ ਹੁਣ ਤਾਂ ਮੈਂ ਵੀ ਨਹੀਂ ਕਹਿ ਸਕਦਾ ਕਿ ਇਹਨੂੰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਤਲਬ ਕਰਨਾ ਚਾਹੀਦਾ ਕਿਉਂਕਿ ਤੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਕੁਝ ਨਹੀਂ ਸਮਝਦੇ ਕਿਉਂਕਿ ਇਹਨਾਂ ਦੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਵੀ ਹੁਕਮ ਨਹੀਂ ਮੰਨਿਆ ਸ਼੍ਰੀ ਅਕਾਲ ਤਖਤ ਸਾਹਿ ਤੇ ਆਪ ਦਾ ਜਹੇਦਾਰ ਲਾ ਕੇ ਤੇ ਅੱਜ ਫੇਰ ਆਪ ਦੀਆਂ ਮਨਮਾਨੀਆਂ ਕਰ ਰਹੇ ਆ ਜਿਹੜੇ ਪਾਰਟੀਆਂ ਦੇ ਵਿੱਚੋਂ ਜਹੇਦਾਰ ਸਹਬਾਨਾ ਨੇ ਕੱਢੇ ਸੀ ਉਹਨਾਂ ਨੂੰ ਫੇਰ ਵਾਪਸ ਲਿਆਉਂਦੇ ਆ ਇਹਨਾਂ ਦੇ ਸ਼੍ਰੀ ਕਾਲ ਤਖਸਬ ਤੇ ਵੀ ਆਪ ਦਾ ਜਿਹੜਾ ਵਾ ਉਹ ਕਬਜ਼ਾ ਜਮਾਇਆ ਹੋਇਆ ਔਰ ਮੈਂ ਸਮਝਦਾ ਉਹ ਦਿਨ ਦੂਰ ਨਹੀਂ ਕਿ ਇਹ ਵੀ ਦਿਨ ਜਿਹੜਾ ਜਲਦੀ ਆਊਗਾ ਔਰ ਸ਼੍ਰੀ ਕਾਲ ਤਖਸਬ ਵੀ ਇਹਨਾਂ ਤੋਂ ਆਜ਼ਾਦ ਹੋਊਗਾ ਸ਼ਰੌਨੀ ਗੁਰਦਾਰਾ ਪ੍ਰਬੰਧਕ ਵੀ ਪ੍ਰਬੰਧਕ ਕਮੇਟੀ ਵੀ ਇਹਨਾਂ ਕੋਲ ਜਾਦ ਹੋਊਗੀ ਇਹ ਪੰਥਕ ਆਪਣੇ ਆਪ ਨੂੰ ਖਵਾਉਣ ਵਾਲੇ ਪੰਥ ਦਾ ਢੋਂਗ ਰਚਣ ਵਾਲੇ ਬੰਦੇ ਇਹਨਾਂ ਨੂੰ ਪੁੱਛੋ ਇਹ ਬਰਗਾੜੀ ਕਾਂਡ ਦੇ ਵਿੱਚ ਤੁਸੀਂ ਕੀ ਕੀਤਾ ਜਿਹੜਾ ਬਰਗਾੜੀ ਕਾਂਡ ਹੋਇਆ ਜੋ ਕੋਟਕਪੂਰੇ ਦੇ ਵਿੱਚ ਹੋਇਆ ਤੁਸੀਂ ਉੱਥੇ ਕੀ ਕੀਤਾ ਉਸ ਵੇਲੇ ਤੁਹਾਡੀ ਸਰਕਾਰ ਸੀ ਤੁਸੀਂ ਮੈਨੂੰ ਇੱਕ ਗੱਲ ਦੱਸਿਓ ਗੁਰੂ ਸਾਹਿਬ ਦੇ ਸਾਡੇ ਅੰਗ ਗਲੀਆਂ ਦੇ ਵਿੱਚ ਰੁਲ ਗਏ ਤੁਸੀਂ ਕੀ ਕੀਤਾ ਇਹ ਸਭ ਤੋਂ ਵੱਡੀ ਗੱਲ ਇਹਨਾਂ ਨੂੰ ਪੁੱਛੋ ਤੁਸੀਂ 328 ਰੁਪਆ ਤੇ ਕਿੱਥੇ ਲਿਖ ਕੇ ਦਿੱਤਾ ਕਿ ਇਹਨਾਂ ਮਲਾਜ਼ਮਾਂ ਤੇ ਜਿਹੜਾ ਪਰਚਾ ਦਰਜ ਹੋਣਾ ਇਹਨਾਂ ਨੂੰ ਪੁੱਛੋ ਤਾਂ ਸਹੀ ਜਿਹੜੇ ਆਪਣੇਆਂ ਨੂੰ ਪੰਥਕ ਘਵਾਉਣ ਵਾਲੇ ਆ